ਫੌਜ ਦੇ ਵਿੱਚ ਭਰਤੀ ਨਾ ਹੋ ਕੇ ਵੀ ਦੇਸ਼ ਦੇ ਵੀਰਾਂ ਲਈ ਕਰ ਰਿਹਾ ਹੈ ਅਨੋਖੀ ਸੇਵਾ। ਫੌਜੀ ਵੀਰਾਂ ਦੀ ਸ਼ਹਾਦਤ ਨੂੰ ਪ੍ਰੇਰਿਤ ਹੋ ਕੇ ਕੀਤੀ ਵਿਲੱਖਣੀ ਸੇਵਾ ਸ਼ੁਰੂ। ਹੁਣ ਤੱਕ ਤਿੰਨ ਸੌ ਦੇ ਕਰੀਬ ਫੌਜੀ ਵੀਰਾਂ ਨੂੰ ਦੇ ਚੁੱਕਾ ਹੈ ਆਪਣੀ ਸੇਵਾਵਾਂ। ਫੌਜੀ ਵੀਰਾਂ ਦੀ ਗੱਡੀ ਦੀ ਸਰਵਿਸ ਕਰਨ ਦੇ ਨਹੀਂ ਲੈਂਦਾ ਪੈਸੇ। ਅੱਧੀ ਰਾਤ ਨੂੰ ਵੀ ਫੌਜੀ ਵੀਰਾਂ ਲਈ ਖੋਲ੍ਹ ਲੈਂਦਾ ਹੈ ਆਪਣੀ ਦੁਕਾਨ। ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ ਹਾਂ rakeshrana ਤੇ ਅੱਜ ਅਸੀਂ ਮੌਜੂਦ ਹਾਂ nangal ਦੇ ਰੇਲਵੇ ਰੋਡ ਵਿਖੇ, ਜਿੱਥੇ ਕਿ ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹੀ ਵਿਅਕਤੀ ਦੀ ਸਟੋਰੀ ਸ਼ੇਅਰ ਕਰਨ ਜਾ ਰਹੇ ਹਾਂ ਜਿਸ ਦਾ ਜਜ਼ਬਾ ਦੇਖ ਕੇ ਤੁਸੀਂ ਵੀ ਕਹੋਗੇ ਕਿ ਕਿਆ ਬਾਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਅਸੀਂ ਅਸੀਂ ਦੁਕਾਨ 'ਚ ਪਹੁੰਚੇ ਹਾਂ, ਤੁਹਾਨੂੰ ਦਿਖਾ ਦਿੰਨੇ ਆ ਕਿ ਪੈਸੇ ਪਿੱਛੇ ਦੁਨੀਆ ਭੱਜੀ ਫਿਰਦੀ ਹੈ, ਪਰ ਇਹਨਾਂ ਨੇ ਇੱਕ ਪ੍ਰਿੰਟ ਕਰਕੇ ਲਗਾਇਆ ਹੋਇਆ ਹੈ ਕਿ no engine service charges for soldiers, ਯਾਨੀ ਕਿ ਜੋ ਦੇਸ਼ ਦੇ ਜਵਾਨ ਨੇ ਉਹਨਾਂ ਦੇ ਲਈ ਕੁਝ ਕਰਨ ਦਾ ਜਜ਼ਬਾ ਹੋਣਾ ਚਾਹੀਦਾ ਹੈ। ਚਾਹੇ ਸਾਡੀ ਕੋਸ਼ਿਸ਼ ਛੋਟੀ ਹੋਵੇ, ਜ਼ਿਆਦਾ ਅਸੀਂ ਨਹੀਂ ਕਰ ਸਕਦੇ, ਪਰ ਸਟਾਰਟਿੰਗ ਸਾਨੂੰ ਛੋਟੀ ਤੋਂ ਜ਼ਰੂਰ ਕਰਨੀ ਚਾਹੀਦੀ ਹੈ। ਤੇ ਇਹਨਾਂ ਨੇ ਸ਼ੁਰੂਆਤ ਕੀਤੀ, ਕਿਵੇਂ ਸ਼ੁਰੂਆਤ ਕੀਤੀ, ਕਿਵੇਂ ਇਹਨਾਂ ਦੇ ਮਨ ਦੇ ਵਿੱਚ ਆਇਆ ਕਿ ਅਸੀਂ ਉਹਨਾਂ ਲਈ ਕਰਨਾ ਹੈ, ਉਹਨਾਂ ਜਵਾਨਾਂ ਲਈ ਕਰਨਾ ਹੈ, ਉਹਨਾਂ ਵੀਰਾਂ ਲਈ ਕਰਨਾ ਹੈ ਜਿਸ ਦੀ ਬਦੌਲਤ ਅਸੀਂ ਰਾਤ ਨੂੰ ਸਕੂਨ ਦੇ ਨਾਲ ਆਪਣੇ ਘਰਾਂ ਦੇ ਵਿੱਚ ਸੋ ਸਕਦੇ ਹਾਂ। ਤੇ ਉਹ ਜਵਾਨ ਦੇਸ਼ ਦੀ ਰੱਖਿਆ ਕਰਦੇ ਨੇ, ਉਹਨਾਂ ਦੇ ਲਈ ਕੁਝ ਕਰਨ ਦਾ ਇਹਨਾਂ ਨੇ ਠਾਣਿਆ ਤੇ ਗੱਲਬਾਤ ਕਰਾਂਗੇ, ਚਾਹੇ ਸ਼ੁਰੂਆਤ ਛੋਟੀ ਹੈ। ਜਸਪਾਲ ਸ਼ਰਮਾ ਜੋ ਕਿ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜਸਪਾਲ ਜੀ, ਸਭ ਤੋਂ ਪਹਿਲਾਂ ਪੰਜਾਬ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਛਾ ਜਸਪਾਲ ਜੀ, ਸਭ ਤੋਂ ਪਹਿਲਾਂ ਇੱਕ ਜਜ਼ਬਾ ਤੁਹਾਡੇ 'ਚ ਦੇਖਣ ਨੂੰ ਮਿਲਿਆ, ਤੁਸੀਂ ਲਿਖ ਕੇ ਲਾਇਆ ਹੋਇਆ ਜੀ ਕਿ no engine service charges for soldiers, ਅਜਿਹਾ ਕਿਉਂ ਲਿਖ ਕੇ ਲਾਇਆ ਤੁਸੀਂ?
soldier. ਐਕਚੁਅਲੀ ਭਾਜੀ ਕਿ ਮੈਂ ਜਦੋਂ ਵੀ ਕੋਈ ਵੀਡੀਓਜ਼ ਦੇਖਦਾ ਕਿ ਜਿੱਥੇ ਵੀ ਕੋਈ ਆਪਣਾ ਸ਼ਹੀਦ ਹੁੰਦਾ ਜਵਾਨ, ਤੇ ਆਪਣੇ ਮਨ 'ਚ ਇੱਕ ਭਾਵਨਾ ਆਉਂਦੀ ਕਿ ਯਾਰ ਇਹ ਸਾਡੇ ਲਈ ਕਿੰਨਾ ਕੁਛ ਕਰ ਰਹੇ। ਤੇ ਇੱਦਾਂ ਸੋਚਦੇ ਸੋਚਦੇ ਕਈ ਵਾਰੀ ਮਨ 'ਚ ਆਇਆ ਕਿ ਯਾਰ ਆਪਾਂ ਇਹਨਾਂ ਲਈ ਕਿਆ ਕਰ ਸਕਦੇ। ਫਿਰ ਮੈਂ ਆਪਣੇ ਪ੍ਰੋਫੈਸ਼ਨ ਵੱਲ ਦੇਖਿਆ ਕਿ ਯਾਰ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਇਹ ਲੋਕ ਜਦੋਂ ਵੀ ਸਾਡੇ ਕੋਲ ਕੋਈ ਵੀ ਫੌਜੀ ਆਏਗਾ ਅਤੇ ਉਹ ਸਰਵਿਸ ਲਈ ਆਏਗਾ ਤਾਂ ਜੋ ਵੀ ਉਹਦੀ ਲੇਬਰ ਚਾਰਜਸ ਬਣਨਗੇ, ਉਹ ਤਿੰਨ ਸੌ, ਚਾਰ ਸੌ, ਪੰਜ ਸੌ ਜੋ ਵੀ ਹੋਏਗਾ, ਉਹ ਆਪਾਂ ਉਹਨਾਂ ਤੋਂ ਨਹੀਂ ਲਵਾਂਗੇ।
ਬਿਲਕੁਲ, ਇਹ ਕਿ ਸ਼ੁਰੂਆਤ ਤੁਸੀਂ ਜ਼ਰੂਰ ਕੀਤੀ ਹੈ, ਮਨ ਨੂੰ ਤਸੱਲੀ ਹੁੰਦੀ ਹੈ ਕਿ ਅਸੀਂ ਦੇਸ਼ ਲਈ ਆਰਮੀ 'ਚ ਨਹੀਂ ਗਏ, ਪਰ ਅਸੀਂ ਦੇਸ਼ ਲਈ ਕੁਝ ਨਹੀਂ ਕੀਤਾ, ਪਰ ਅਸੀਂ ਉਹਨਾਂ ਲਈ ਕੁਝ ਕਰ ਰਹੇ ਹਾਂ ਜੋ ਦੇਸ਼ ਦੇ ਲਈ ਖੜੇ ਨੇ, ਜਿਨ੍ਹਾਂ ਦੇ ਕਰਕੇ ਅਸੀਂ ਰਾਤ ਨੂੰ ਸਕੂਨ ਦੇ ਨਾਲ ਘਰਾਂ ਦੇ ਵਿੱਚ ਸੋ ਸਕਦੇ ਹਾਂ।
ਬਿਲਕੁਲ ਬਿਲਕੁਲ ਭਾਜੀ, ਯਾਰ ਬੜਾ ਆਪਣੇ ਮਨ ਨੂੰ ਵੀ ਸਕੂਨ ਮਿਲਦਾ ਅਤੇ ਮੈਂ ਤਿੰਨ ਚਾਰ ਸਾਲ ਤੋਂ ਇਹ ਕਰ ਰਿਹਾ।
ਅੱਛਾ ਠੀਕ ਹੈ, ਤਿੰਨ ਚਾਰ ਸਾਲ ਤੋਂ ਕਰ ਰਹੇ, ਸ਼ੁਰੂਆਤ ਕਿਸ ਦਿਨ ਕੀਤੀ, ਕਿਸ ਦਿਨ ਕਲਿੱਕ ਕੀਤਾ ਕਿ ਮੈਂ ਅੱਜ ਤੋਂ ਇਸ ਤਰ੍ਹਾਂ ਸ਼ੁਰੂ ਕਰ ਰਿਹਾ?
ਭਾਜੀ ਇਹ ਮੇਬੀ ਉੱਨੀ ਜਾਂ ਵੀਹ ਦੇ ਵਿੱਚ ਸਾਡੇ ਚੰਗਰ ਇੱਕ ਫੌਜੀ ਵੀਰ ਸ਼ਹੀਦ ਹੋਇਆ ਸੀਗਾ, ਉਹ ਕਾਫੀ ਵੀਡੀਓ ਉਹਨਾਂ ਦੀਆਂ ਸੋਸ਼ਲ ਮੀਡੀਆ 'ਤੇ ਵੀ ਵਾਇਰਲ ਹੋਈਆਂ, ਉਹ ਮੈਂ ਬਹੁਤ ਦੇਖੀਆਂ ਅਤੇ ਵਾਰ ਵਾਰ ਉਹਨਾਂ ਨੂੰ ਦੇਖ ਕੇ ਮੇਰੇ ਮਨ 'ਚ ਇਹ ਖਿਆਲ ਆਇਆ ਕਿ ਮੈਂ local ਜਿੰਨੇ ਵੀ ਆਪਣੇ local ਪਿੰਡਾਂ ਦੇ ਜਾਂ ਜੋ ਵੀ ਫੌਜੀ ਹੈ, ਕਿ ਇਹਨਾਂ ਲਈ ਕੁਛ ਨਾ ਕੁਛ ਕਰ ਸਕਾਂ।
ਹੂੰ ਹੂੰ ਵੀ ਅਸੀਂ ਕੁਛ ਨਾ ਕੁਝ ਕਰੀਏ। ਠੀਕ ਹੈ, ਜੇ ਅਸੀਂ ਗੱਲ ਕਰੀਏ ਤਾਂ ਹੁਣ ਤੱਕ ਤੁਸੀਂ ਕਿੰਨੇ ਕੁ ਫੌਜੀ ਵੀਰਾਂ ਦੇ ਜੋ ਸਰਵਿਸ ਹੈ ਫ੍ਰੀ ਕੀਤੀ ਹੈ, ਉਹਨਾਂ ਦੀ ਗੱਡੀਆਂ ਦੀ ਰਿਪੇਅਰ ਕੀਤੀ ਹੈ, ਕਿੰਨੇ ਕੁ ਹੋਣਗੇ ਹੁਣ ਤੱਕ?
ਭਾਜੀ ਮੇ ਵੀ ਦੋ ਸੌ ਤਿੰਨ ਸੌ ਦੇ ਕਰੀਬ ਮੈਂ ਕਰ ਚੁੱਕਿਆ ਜੀ। ਹੁਣ ਵੀ ਲਾਸਟ ਡੇ ਜਿੱਦਾਂ ਕੱਲ੍ਹ ਹੈ, ਕੱਲ੍ਹ ਮੇਰੇ ਕੋਲ ਦੋ ਮੇਰੇ ਫੌਜੀ ਵੀਰ ਆ ਕੇ ਗਏ ਅਤੇ ਹੁਣ ਤਾਂ ਉਹਨਾਂ ਨਾਲ ਰਿਲੇਸ਼ਨ ਵੀ ਐਸੇ ਹੋ ਗਏ ਕਿ ਉਹ ਖੁਦ ਵੀ ਮੈਨੂੰ ਕਾਲ ਵੀ ਕਰਦੇ ਹੈ ਜਿੱਥੇ ਵੀ ਉਹਨਾਂ ਦੀ ਡਿਊਟੀ ਹੁੰਦੀ, ਅਤੇ ਉਹ ਘਰੋਂ ਵੀ ਮੈਨੂੰ ਕਈ ਵਾਰੀ ਬੋਲ ਦਿੰਦੇ ਯਾਰ ਕਿ ਮੈਂ ਨਹੀਂ ਆ ਸਕਦਾ ਅਤੇ ਤੁਸੀਂ ਸਰਵਿਸ ਕਰ ਦਿਓ।
ਹੂੰ
ਅਤੇ ਉਹਨਾਂ ਲਈ ਅਸੀਂ ਇਹ ਨਹੀਂ ਹੈ ਕਿ ਇਕੱਲੀ ਇਹੀ ਕਰੀਦਾ ਕਿ ਕਈ ਬੰਦੇ ਸੋਚਦੇ ਯਾਰ ਇਹਨਾਂ ਨੇ ਸਮਾਨ ਪਾਤਾ ਅਤੇ ਇਹਦੇ 'ਚੋਂ ਪੈਸੇ ਬਚਾ ਲਏ ਹੋਣੇ। ਪੈਸਿਆਂ ਵਾਲੀ ਕੋਈ ਗੱਲ ਨਹੀਂ, ਆਪਾਂ ਅਗਰ ਕਿਸੇ ਤੋਂ ਕੁਛ ਚਾਰਜਸ ਨੋਰਮਲ ਬੰਦੇ ਤੋਂ ਲੈਂਦੇ ਹਾਂ ਤਾਂ ਫੌਜੀ ਵੀਰਾਂ ਤੋਂ ਕੁਛ ਨਾ ਕੁਛ ਘਟਾ ਕੇ ਹੀ ਲਈਦਾ ਉਹ ਸਮਾਨ ਵਿੱਚ ਵੀ।
ਜੇ ਮੰਨ ਲਓ ਤੇਲ ਗੱਡੀ 'ਚ ਪੰਦਰਾਂ ਸੌ ਦੋ ਹਜ਼ਾਰ ਦਾ ਪੈਂਦਾ ਹੈ ਨਾਰਮਲ, ਤੁਸੀਂ ਕਿੰਨਾ ਲੈਂਦੇ ਹੋ ਫਿਰ?
ਤਾਂ ਅਸੀਂ ਉਹਨਾਂ ਤੋਂ ਚੌਦਾਂ ਸੌ ਲਈਦਾ ਭਾਜੀ।
ਇੱਕ ਗੱਡੀ ਦੀ ਸਰਵਿਸ ਕੋਸਟ ਕਿੰਨੀ ਹੁੰਦੀ ਹੈ?
ਨੋਰਮਲੀ ਆਲਟੋ ਵਗੈਰਾ ਹੈ ਜਿੱਦਾਂ, ਉਹ ਅਪਰੋਕਸੀਮੇਟਲੀ ਦੋ ਹਜ਼ਾਰ ਦੇ ਅੰਡਰ ਹੋ ਜਾਂਦੀ ਹੈ। ਕੋਈ ਸਵਿਫਟ ਵਗੈਰਾ ਹੈ, ਅਪਰੋਕਸੀਮੇਟਲੀ ਤਿੰਨ ਹਜ਼ਾਰ।
ਲੇਬਰ ਲੇਬਰ ਚਾਰजेस ਕਿੰਨੀ ਹੁੰਦੀ ਹੈ?
ਲੇਬਰ ਚਾਰਜਸ ਸਾਢੇ ਤਿੰਨ ਸੌ, ਚਾਰ ਸੌ।
ਤੁਸੀਂ ਉਹ ਛੱਡ ਦਿੰਦੇ ਹੋ ਸਰ?
ਜੀ ਬਿਲਕੁਲ ਭਾਜੀ।
ਠੀਕ ਹੈ, ਤੇ ਕਿਤੇ ਇਸ ਤਰ੍ਹਾਂ ਦਾ ਨਹੀਂ ਹੈ ਕਿ ਬਿਜ਼ਨਸ ਆਫ ਪਾਰਟ ਤੁਸੀਂ ਬਣਾਇਆ ਹੋਵੇ, ਇਸ ਤਰ੍ਹਾਂ ਦਾ ਤਾਂ ਨਹੀਂ ਤੁਹਾਨੂੰ ਲੱਗ ਰਿਹਾ?
ਨਹੀਂ ਭਾਜੀ, ਮੈਨੂੰ ਅਗਰ ਇਹ ਬਿਜ਼ਨਸ ਪਾਰਟ ਦੇ ਵੱਲ ਜਾਓ ਤਾਂ ਤੁਸੀਂ, ਮੇਰਾ ਤਾਂ ਇਹਦੇ 'ਚ ਕੋਈ, ਜੇ ਮੈਂ ਨਹੀਂ ਵੀ ਲੈਂਦਾ ਤਾਂ ਮੈਨੂੰ ਕਿਹੜਾ ਅਗਲੇ ਨੇ ਰੋਕ ਲੈਣਾ, ਮੇਰੇ ਕੋਲ ਤਾਂ ਵਾਰ ਏ।
ਹੂੰ ਹੂੰ
ਮੈਂ ਖੁਦ ਅਗਰ ਕੋਈ ਫ- ਪੁੱਛਦਾ ਉਹਨਾਂ ਨੂੰ ਕਿ ਯਾਰ ਤੁਹਾਡੀ ਬੋਡੀ ਲੈਂਗੁਏਜ ਤੋਂ ਲੱਗਦਾ ਕਿ ਤੁਸੀਂ ਸੋਲਜਰ 'ਚ ਤਾਂ ਨਹੀਂ, ਕਹਿੰਦੇ ਹਾਂਜੀ ਯਾਰ ਕਿ ਤੁਸੀਂ, ਫਿਰ ਮੈਂ ਕਿਹਾ ਯਾਰ ਇਹ ਪੜ੍ਹੋ।
ਅੱਛਾ, ਤੁਸੀਂ ਜੱਜ ਕਰ ਲੈਂਦੇ ਹੋ ਕਿ ਬੰਦਾ ਫੌਜੀ ਹੈ?
ਹਾਂ, ਕਈ ਵਾਰੀ ਇੱਦਾਂ ਹੋਇਆ ਹੈ ਕਿ ਆਪਾਂ ਨੂੰ ਲੱਗਿਆ ਉਹਦੀ ਬੋਡੀ ਲੈਂਗੁਏਜ ਤੋਂ ਲੱਗਦਾ ਜਾਂ ਉਹਦੀ ਗੱਲਬਾਤ ਤੋਂ ਲੱਗਦਾ ਹੈ ਕਿ ਇਹ ਬੰਦਾ ਫੌਜ 'ਚ ਹੋ ਸਕਦਾ। ਆਪਾਂ ਉਹਨਾਂ ਨੂੰ ਪੁੱਛਿਆ ਅਤੇ ਹੋਇਆ ਵੀ ਇੱਦਾਂ, ਉਹਨਾਂ ਨੇ ਕਿਹਾ ਹਾਂਜੀ ਭਾਜੀ ਮੈਂ, ਅਤੇ ਆਪਾਂ ਉਹਨਾਂ ਨੂੰ ਕਿਹਾ ਕਿ ਇਹ ਲਿਖਿਆ, ਕਹਿੰਦੇ ਯਾਰ ਸਾਨੂੰ ਖੁਦ ਲੱਗਦਾ ਤਾਂ ਕਿ ਯਾਰ ਆਪਾਂ ਇੰਨੀ ਸੈਲਰੀ ਵੀ ਲੈ ਰਹੇ ਇੱਕ ਬੰਦੇ ਨੂੰ ਕਿਉਂ। ਫਿਰ ਮੈਂ ਉਹਨਾਂ ਨੂੰ ਕਿਹਾ ਨਹੀਂ ਇਹ ਭਾਜੀ ਸਾਡੀ ਭਾਵਨਾ ਹੈ ਅਤੇ ਤੁਸੀਂ ਹਮੇਸ਼ਾ ਜਦ ਵੀ ਆਉਣਾ ਅਤੇ ਹੋਰ ਵੀ ਤੁਹਾਡਾ ਕੋਈ ਅੱਗੇ ਕਲੀਗ ਹੋਏ ਜਾਂ ਦੋਸਤ ਹੋਏ ਤਾਂ ਉਹਨੂੰ ਜ਼ਰੂਰ ਦੱਸਣਾ ਕਿ ਇੱਥੇ ਆਪਾਂ ਇਹ ਚੀਜ਼ ਕਰਦੇ ਹਾਂ।
ਅੱਛਾ ਜਸਪਾਲ ਜੀ, ਇਹ ਦੱਸੋ, ਕੋਈ ਵੀ ਬੰਦਾ ਆਏਗਾ, ਅਗਲਾ ਬੋਲੇਗਾ ਜੀ ਮੈਂ ਫੌਜੀ ਹੈ, ਤੁਸੀਂ ਕਿੱਦਾਂ ਵੈਰੀਫਾਈ ਕਰਦੇ ਹੋ ਜੀ ਇੱਦਾਂ ਦਾ? ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਡੇ ਜਿਹੜਾ ਜਿੱਥੇ ਅਸੀਂ ਵਿਚਰਦੇ ਆ, ਲੋਕ ਝੂਠ ਵੀ ਬਹੁਤ ਬੋਲਦੇ ਆ, ਝੂਠ ਕਹਿ ਕੇ ਕੋਈ ਸਰਵਿਸ ਕਰਾ ਗਿਆ, ਫਿਰ ਤੁਸੀਂ ਆਪਣੇ ਪਰਿਵਾਰ ਕਿਵੇਂ ਪਾਲੋਗੇ?
ਨਹੀਂ ਭਾਜੀ, ਉਹ ਚਲੋ ਪਰਿਵਾਰ ਤਾਂ ਬਾਕੀ ਤਾਂ ਚਲੋ ਇਹ ਨਹੀਂ ਹੈ ਕਿ ਮੇਰੇ ਕੋਲ ਸਾਰੇ ਫੌਜੀ ਹੀ ਆ ਰਹੇ, ਅਤੇ ਵਿੱਚ ਮੇਰੇ ਕੋਲ ਹੋਰ ਵੀ ਜ ਕਸਟਮਰ ਚੱਲੇ ਰਹਿੰਦੇ ਫੌਜੀ। ਅਤੇ ਕਈ ਵਾਰ ਇੱਦਾਂ ਹੋਇਆ ਕਿ ਕੁਛ ਫੌਜੀ ਵੀਰਾਂ ਦੀ ਅਸੀਂ ਸਰਵਿਸ ਕੀਤੀ ਅਤੇ ਉਹ ਤੋਂ ਬਾਅਦ ਉਹ ਆਪਣੇ ਕਿਸੇ ਰਿਸ਼ਤੇਦਾਰ ਦੀ, ਜੀਜਾ ਦੀ, ਮਾਸੜ ਦੀ, ਕਿਸੇ ਦੀ ਵੀ ਗੱਡੀ ਲੈ ਕੇ ਆਏ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਸਰਵਿਸ ਕਰ ਦਿਓ। ਅਤੇ ਅਸੀਂ ਉਹਨਾਂ ਤੋਂ ਪੁੱਛਿਆ ਕਿ ਭਾਜੀ ਇਹ ਤੁਹਾਡੀਆਂ ਦੋ ਗੱਡੀਆਂ, ਤਾਂ ਉਹਨਾਂ ਨੇ ਕਿਹਾ ਨਹੀਂ ਇਹ ਮੇਰੇ ਰਿਲੇਟਿਵ ਦੀ ਹੈ। ਅਤੇ ਆਪਾਂ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਇਹ ਅਸੀਂ ਸਿਰਫ ਫੌਜੀਆਂ ਵਾਸਤੇ ਕੀਤਾ ਕਿ ਅਸੀਂ ਵੀ ਚਲੋ ਹਾਂਜੀ, ਅਤੇ ਉਹਨਾਂ ਹਾਂਜੀ, ਅਤੇ ਬੱਚੇ ਆਪਣੇ ਵੀ ਉਹ ਕਰਨੇ ਆ, ਅਤੇ ਉਹਨਾਂ ਨੇ ਗੱਲ ਨੂੰ ਸਮਝਿਆ ਆਪਾਂ ਤਾਂ ਉਹਨਾਂ ਨੂੰ ਦੱਸਿਆ ਕਿ ਅਸੀਂ ਸਾਡੀ ਭਾਵਨਾ ਸਿਰਫ ਇੱਕ ਤੁਹਾਡੇ ਲਈ ਹੈ ਕਿ ਤੁਸੀਂ ਸਾਡੇ ਲਈ ਇੰਨਾ ਕੁਛ ਕਰ ਰਹੇ।
ਫੌਜੀ ਵੀਰਾਂ ਲਈ ਹੈ, ਰਿਸ਼ਤੇਦਾਰਾਂ ਵਾਸਤੇ ਨਹੀਂ, ਅਸੀਂ ਵੀ ਬੱਚੇ ਵੀ ਪਾਲਣੇ ਆ ਆਪਣੇ। ਹਾਂ।
ਬੇਸ਼ੱਕ ਸਾਡੀ ਇਹ ਹਿੰਮਤ ਹੈ ਜਾਂ ਨਹੀਂ ਹੈ, ਕਿਉਂਕਿ ਮੰਨ ਲਓ ਕਿ ਦਿਨ 'ਚ ਦੋ ਫੌਜੀ ਆ ਗਏ ਜਾਂ ਤਿੰਨ ਫੌਜੀ ਆ ਗਏ, ਅਸੀਂ ਉਹਨਾਂ ਦੀ ਸਰਵਿਸ ਕੀਤੀ ਅਤੇ ਬਾਕੀ ਹੋਰ ਕੰਮ ਨਹੀਂ ਕਰ ਸਕਦੇ, ਉਹ ਆਪਣੇ ਮਨ ਨੂੰ ਆਪ ਸਮਝਾਈਦਾ ਕਿ ਨਹੀਂ ਯਾਰ, ਇਹ ਨਹੀਂ, ਜੋ ਆਪਾਂ ਕਰ ਰਹੇ ਉਹ ਕਰਨਾ ਹੀ ਕਰਨਾ।
ਤੁਹਾਨੂੰ ਐਵੇਂ ਲੱਗਦਾ ਹੈ ਕਿ ਆਪਾਂ ਦੇਸ਼ ਲਈ ਕੁਝ ਨਹੀਂ ਕੀਤਾ, ਪਰ ਜੇ ਅਸੀਂ ਨਾ ਫੌਜੀ ਵੀਰਾਂ ਦੇ ਲਈ ਇੰਨਾ ਕਰੀਏ ਤਾਂ ਸਾਨੂੰ ਲੱਗਦਾ ਕਿ ਅਸੀਂ ਦੇਸ਼ ਲਈ ਕੁਝ ਕਰ ਰਹੇ ਹਾਂ?
ਬਿਲਕੁਲ ਭਾਜੀ, ਲੱਗਦਾ ਯਾਰ ਕਿ ਸਕੂਨ ਮਿਲਦਾ ਆਪਣੇ ਆਪ ਨੂੰ ਕਿ ਆਪਾਂ ਇਹਨਾਂ ਲਈ ਕੁਛ ਕਰ ਰਹੇ। ਜਦੋਂ ਉਹਨਾਂ ਦੀ ਭਾਵਨਾ ਵੀ ਹੁੰਦੀ, ਉਹ ਖੁਦ ਸੋਚਦੇ ਯਾਰ ਕਿ ਵਾਕਿਆ ਹੀ ਕੋਈ ਇੱਦਾਂ ਦਾ ਸੋਚ ਰਿਹਾ। ਕਈਆਂ ਨੇ ਮੈਨੂੰ ਬੋਲ ਕੇ ਗਏ ਇੱਥੇ ਕਈ ਵਾਰ ਕਿ ਯਾਰ ਭਾਜੀ, ਇੱਦਾਂ ਕੋਈ ਨਹੀਂ ਸੋਚਦਾ ਸਾਡੇ ਲਈ।
ਬਿਲਕੁਲ। ਜਸਪਾਲ ਜੀ, ਇਹ ਵੀ ਦੱਸ ਦਿਓ ਕਿ ਤੁਸੀਂ ਕੋਈ ਦਿਨ ਰੱਖੇ ਹੋਏ ਆ ਜਾਂ ਹਮੇਸ਼ਾ ਮਹੀਨੇ ਦੇ ਸਾਰੇ ਦਿਨ ਜਾਂ ਹਫਤੇ ਦੇ ਸਾਰੇ ਦਿਨ ਜਾਂ ਕਿਸੇ ਦਿਨ ਛੁੱਟੀ ਰੱਖੀ ਹੋਈ ਹੈ, ਜਾਂ ਆਪਾਂ ਸਿਲੈਕਟਡ ਦਿਨ ਰੱਖੇ, ਆਪਾਂ ਸੋਮਵਾਰ ਫੌਜੀਆਂ ਦੀ ਸਰਵਿਸ ਕਰਨੀ ਹੈ ਜਾਂ ਬੁੱਧਵਾਰ ਕਰਨੀ ਹੈ, ਅਜਿਹੇ ਦਿਨ ਤੁਸੀਂ ਡਿਸਾਈਡ ਕੀਤੇ ਹੋਏ ਆ?
ਨਹੀਂ, ਬਿਲਕੁਲ ਨਹੀਂ ਭਾਜੀ। ਜਦੋਂ ਵੀ ਫੌਜੀ ਵੀਰ ਆਉਂਦੇ ਆ, ਵਰਕਿੰਗ ਡੇ 'ਚ ਆਉਂਦੇ ਆ, ਸੰਡੇ ਦਿਨ ਵੀ ਅਗਰ ਉਹ ਫੋਨ ਕਰਦੇ ਆ ਕਿ ਮੈਂ ਅਸੀਂ ਆ ਰਹੇ ਆ ਅਤੇ ਸਾਡੇ ਵਾਸਤੇ ਟਾਈਮ ਰੱਖਣਾ ਜਾਂ ਅਸੀਂ ਸਰਵਿਸ ਕਰਾਉਣੀ ਹੈ, ਤਾਂ ਉਹਨਾਂ ਲਈ ਮੈਂ ਹਰ ਟਾਈਮ ਅਵੇਲੇਬਲ ਹੈ। ਰਾਤ ਨੂੰ ਕਈ ਵਾਰ ਅੱਠ ਵਜੇ ਵੀ ਆਉਂਦੇ ਆ ਤਾਂ ਅਸੀਂ ਉਹਨਾਂ ਦੀ ਸਰਵਿਸ ਕਰਕੇ ਭੇਜੀਦਾ, ਚਾਹੇ ਸੰਡੇ ਹੋਏ। ਮੇਰੇ ਜੋ ਵੀ ਮੇਰੇ ਨਾਲ ਲੜਕੇ ਕੰਮ ਕਰਦੇ, ਹਾਂਜੀ, ਅਸ ਅਸੀਂ ਆਪਸ ਵਿੱਚ ਐਡਜਸਟ ਕਰੀਦਾ ਕਿ ਤੂੰ ਆ ਕੇ ਸਰਵਿਸ ਕਰਨੀ ਜਾਂ ਮੈਂ ਆ ਕੇ ਸਰਵਿਸ ਕਰਨੀ, ਅਸੀਂ ਉਹਨਾਂ ਨੂੰ ਪੂਰੀ ਸਰਵਿਸ ਦੇਈਦੀ ਬਸ।
ਚਾਹੇ ਮੰਡੇ ਹੋ। ਬਿਲਕੁਲ, ਫੌਜੀਆਂ ਦੇ ਲਈ ਇੱਕ ਜਜ਼ਬਾ ਮਨ ਦੇ ਵਿੱਚ ਇਹਨਾਂ ਨੇ ਵੀਰ ਨੇ ਰੱਖਿਆ ਹੋਇਆ ਹੈ। ਜਸਪਾਲ ਸ਼ਰਮਾ ਇਹਨਾਂ ਦਾ ਨਾਮ ਹੈ। ਇਹਨਾਂ ਦੀ ਦੁਕਾਨ ਦੀ ਲੋਕੇਸ਼ਨ ਕੀ ਹੈ, ਕੰਟੈਕਟ ਨੰਬਰ ਕੀ ਹੈ, ਉਹ ਵੀ ਇੱਕ ਵਾਰ ਸਾਡੇ ਦੇ ਦਰਸ਼ਕਾਂ ਨਾਲ ਸ਼ੇਅਰ ਕਰ ਦਿਓ।
ਇਹ ਭਾਜੀ ਮੇਰੀ ਸ਼ਾਪ ਹੈਗੀ, ਸ਼ਾਪ ਨੰਬਰ ਅਠਾਸੀ ਹੈ, ਨਿਰੰਕਾਰੀ ਭਵਨ ਤੋਂ ਬਿਲਕੁਲ ਸਾਹਮਣੇ ਹੈ ਜੀ, ਰੇਲਵੇ ਰੋਡ ਹੈ, ਹਾਂਜੀ ਹਾਂਜੀ।
ਰੇਲਵੇ ਰੋਡ nangal.
ਮੋਬਾਈਲ ਨੰਬਰ ਮੇਰਾ ਹੈਗਾ double nine one double five two seven three six four
ਬਿਲਕੁਲ, ਇਹਨਾਂ ਨੇ ਆਪਣਾ ਨੰਬਰ ਵੀ ਦੱਸਿਆ ਸੀ, ਨੰਬਰ ਵੀ ਸਕਰੀਨ ਤੇ ਡਿਸਪਲੇ ਕਰ ਦਾਂਗੇ। ਤੇ ਇਹਨਾਂ ਦੀ ਲੋਕੇਸ਼ਨ ਹੈ nangal ਰੇਲਵੇ ਰੋਡ, ਨਿਰਾਕਾਰੀ ਭਵਨ ਦੇ ਸਾਹਮਣੇ, ਸ਼ੋਪ ਨੰਬਰ ਅਠਾਸੀ ਸ਼ੋਪ ਨੰਬਰ ਹੈ ਇਹਨਾਂ ਦੀ।
eighty eight.
ਤੇ ਇੱਕ ਜਜ਼ਬਾ ਇਹਨਾਂ ਨੇ ਲੈ ਕੇ ਜੋ ਫੌਜੀ ਵੀਰਾਂ ਦੀ ਇਹ ਸੇਵਾ ਕਰ ਰਹੇ ਨੇ, ਬਿਲਕੁਲ ਇਹਨਾਂ ਨੂੰ ਸਲੂਟ ਤਾਂ ਜ਼ਰੂਰ ਬਣਦਾ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਸਾਡੇ ਜਿਹੜੇ ਹੋਰ ਭਰਾ ਹੈ ਜੋ ਦੇਸ਼ ਲਈ ਕੁਝ ਨਹੀਂ ਕਰ ਸਕੇ, ਤਾਂ ਇਸ ਤਰ੍ਹਾਂ ਇੱਕ ਆਪਣੀ ਸ਼ੁਰੂਆਤ, ਛੋਟੀ ਸ਼ੁਰੂਆਤ ਕਰਕੇ ਦੇਸ਼ ਲਈ ਕੁਝ ਨਾ ਕੁਝ ਜ਼ਰੂਰ ਕਰਨ। ਇਸ ਤਰ੍ਹਾਂ ਦੀਆਂ ਹੋਰ ਸਟੋਰੀਆਂ ਲੈ ਕੇ ਤੁਹਾਡੇ ਤੱਕ ਪਹੁੰਚਦੇ ਰਹਾਂਗੇ। ਫਿਲਹਾਲ ਦੇ ਲਈ ਜਾਣੀ ਕਿ ਮੈਨੂੰ rakeshrana ਨੂੰ ਦਿਓ ਇਜਾਜ਼ਤ, ਧੰਨਵਾਦ।